ਜਿੱਦਾਂ ਦੱਸਿਆ ਕਿ ਈਸ਼ਵਰ ਪ੍ਰੇਮ ਸਰੂਪ ਹੈ, ਕਿ ਈਸ਼ਵਰ ਪ੍ਰੇਮ ਸਰੂਪ ਹੈ। ਈਸ਼ਵਰ ਦਾ ਰੂਪ ਅਗਰ ਦੇਖਣਾ ਹੈ, ਈਸ਼ਵਰ ਦਾ ਰੰਗ ਅਗਰ ਦੇਖਣਾ ਹੈ, ਈਸ਼ਵਰ ਦਾ ਆਕਾਰ ਅਗਰ ਦੇਖਣਾ ਹੈ, ਤਾਂ ਕਹਿੰਦੇ ਪ੍ਰੇਮ ਹੈ। ਤਾਂ ਹੀ ਤਾਂ ਦੱਸਿਆ ਗਿਆ ਕਿ ਇਸ਼ਕ ਅੱਲਾ ਕੀ ਜਾਤ ਹੈ। ਕਿਸ ਨੇ ਪੁੱਛਿਆ, ਰੱਬ ਦੀ ਜਾਤ ਕੀ ਹੈ, ਰੱਬ ਦਾ ਸਰੀਰ ਕੀ ਹੈ, ਰੱਬ ਦਾ ਰੰਗ ਕੀ ਹੈ? ਤਾਂ ਜਵਾਬ ਕੀ ਦਿੱਤਾ ਕਿ इश्क अल्लाह की जात है, इश्क अल्लाह का अंग, इश्क में अल्लाह मौजूद है, इश्क अल्लाह का रंग। ਕਹਿੰਦੇ ਇਸ਼ਕ ਹੀ ਅੱਲਾ ਦੀ, ਰੱਬ ਦੀ ਜਾਤ ਕੀ ਹੈ? ਇਸ਼ਕ, ਪ੍ਰੇਮ। ਇਸ ਲਈ ਉਹ ਕੀੜੇ ਮਕੌੜਿਆਂ ਨਾਲ ਵੀ, ਪਸ਼ੂ ਪੰਛੀਆਂ ਨਾਲ ਵੀ ਪ੍ਰੇਮ। ਔਰ ਉਹਦਾ ਰੰਗ ਕੀ ਹੈ? ਇਸ਼ਕ ਅੱਲਾ ਕਾ ਰੰਗ। ਔਰ ਉਹਦਾ ਅੰਗ ਕੀ ਹੈ? ਜਿੱਦਾਂ ਹੁੰਦਾ ਨਾ ਬੰਦੇ ਦੇ ਸਿਰ ਹੈ, ਹੱਥ ਹੈ, ਪੈਰ ਹੈ, ਰੱਬ ਦਾ ਅੰਗ ਕੀ ਹੈ? ਕਹਿੰਦੇ ਇਸ਼ਕ ਹੀ ਅੱਲਾ ਦਾ ਅੰਗ ਹੈ। इश्क अल्लाह की जात है, इश्क अल्लाह का अंग। ਔਰ ਰੱਬ ਮੌਜੂਦ ਕਿੱਥੇ ਹੈ, ਬੈਠਾ ਕਿੱਥੇ ਹੈ? ਮੰਦਰ ਅੰਦਰ, ਮਸਜਿਦ ਅੰਦਰ, ਤੀਰਥ ਅੰਦਰ ਕਿੱਥੇ ਹੈ ਰੱਬ? ਉਹ ਦੱਸਦੇ ਕਿ इश्क में अल्लाह मौजूद है, ਕਿ ਰੱਬ ਇਸ਼ਕ ਵਿੱਚ ਹੈ। ਜਿੱਥੇ ਪਿਆਰ ਹੋਏਗਾ, ਤੂੰ ਜੰਗਲ 'ਚ ਵੀ ਬੈਠਾ ਹੈ ਅਗਰ ਪ੍ਰੇਮ ਲੈ ਕੇ, ਤਾਂ ਰੱਬ ਉੱਥੇ ਵੀ। ਤਾਂ ਤੂੰ ਮੰਦਰ ਅੰਦਰ ਵੀ ਬੈਠਾ ਹੈ, ਮਸਜਿਦ ਅੰਦਰ ਵੀ ਬੈਠਾ ਹੈ, ਤੀਰਥ ਤੇ ਬੈਠਾ ਹੈ, ਮੱਕੇ ਵੀ ਬੈਠਾ ਹੈ, ਪਰ ਤੇਰੇ ਅੰਦਰ ਪਿਆਰ ਹੀ ਨਹੀਂ ਹੈ, ਤਾਂ ਉੱਥੇ ਵੀ ਰੱਬ ਤੈਨੂੰ, ਕਿਉਂਕਿ ਲਵ is God, ਪ੍ਰੇਮ ਹੀ ਪ੍ਰਮਾਤਮਾ ਹੈ। ਜਿੱਥੇ ਪ੍ਰੇਮ ਹੈ, ਪ੍ਰਮਾਤਮਾ ਦਾ ਵਾਸ। ਇਸ ਲਈ इश्क में अल्लाह मौजूद है, इश्क अल्लाह का रंग। ਕਿ ਰੱਬ ਦਾ ਰੰਗ ਦੇਖਣਾ ਤਾਂ ਇਸ਼ਕ ਦਾ ਰੰਗ ਹੀ ਰੱਬ ਦਾ। ਇਹ ਨੂੰ ਚੈੱਕ ਕਰਨਾ ਹੈ ਕਿ ਈਸ਼ਵਰ ਪ੍ਰੇਮ ਸਰੂਪ ਹੈ, ਪ੍ਰੇਮੀ ਹੋਏ ਸੋ ਪਾਏ। ਇਹ ਗੱਲ ਯਾਦ ਰੱਖਣਾ, ਪ੍ਰੇਮੀ ਹੋਏ ਸੋ ਪਾਏ। ਕਿ ਅਗਰ ਉਹਨੂੰ ਪਾਣਾ ਚਾਹੁੰਦੇ ਆ, ਪ੍ਰਮਾਤਮਾ ਨੂੰ ਹਾਸਿਲ ਕਰਨਾ ਚਾਹੁੰਦੇ ਆ, ਤਾਂ ਪ੍ਰਮਾਤਮਾ ਤੱਕ ਉਹੀ ਪਹੁੰਚ ਸਕਦਾ ਜਿਹੜਾ ਪ੍ਰੇਮੀ ਹੋਵੇਗਾ। ਪ੍ਰੇਮੀ ਦਾ ਮਤਲਬ ਹੈ ਜਿਹੜਾ ਰੋਮ ਰੋਮ, ਜਿੱਦਾਂ ਤੁਹਾਨੂੰ ਕਿਹਾ ਫੀਲ ਕਰੋ ਕਿ ਮੇਰਾ ਰੋਮ ਰੋਮ ਪ੍ਰੇਮ ਨਾਲ, ਮੇਰੇ ਰੋਮ ਰੋਮ ਚੋਂ ਪ੍ਰੇਮ ਦੀ ਮਹਿਕ, ਮੇਰਾ ਹਿਰਦਾ ਪ੍ਰੇਮ ਨਾਲ ਭਰਪੂਰ ਹੈ, ਮੇਰੇ ਹਿਰਦੇ 'ਚ ਸਭ ਦੇ ਪ੍ਰਤੀ ਪਿਆਰ ਹੈ। ਔਰ ਅਗਰ ਸਾਡੇ ਅੰਦਰ ਨਫ਼ਰਤ ਹੈ, ਅਗਰ ਅਸੀਂ ਨਫ਼ਰਤ ਲੈ ਕੇ ਬੈਠੇ ਹਾਂ, ਕਿਸੇ ਵੀ ਸ਼ੈ ਦੀ ਨਫ਼ਰਤ, ਇਹ ਜ਼ਰੂਰੀ ਨਹੀਂ ਕਿਸੇ ਇਨਸਾਨ ਨਾਲ, ਕਈ ਵਾਰ ਕਿਸੇ ਚੀਜ਼ ਨਾਲ ਵੀ ਬੰਦਾ ਨਫ਼ਰਤ ਕਰਦਾ ਹੈ। ਸਮਝ, ਗੰਦਗੀ ਦੇ ਕੀੜੇ ਨਾਲ ਮੈਨੂੰ ਨਫ਼ਰਤ ਹੈ। ਕਹਿੰਦੇ ਗੰਦਗੀ ਦੇ ਕੀੜੇ ਅੰਦਰ ਵੀ ਤਾਂ ਜ਼ਰਾ ਗੌਰ ਕਰਨਾ, ਉਹਨੂੰ ਜ਼ਿੰਦਗੀ ਦੇਣ ਵਾਲਾ ਵੀ ਤਾਂ ਪਰਮਾਤਮਾ ਹੀ ਹੈ। ਇਹ ਲਈ ਸਭ ਦੇ ਅੰਦਰ ਉਹੀ ਹੈ, ਨਫ਼ਰਤ ਨਹੀਂ। ਹਾਂ, ਸੁਚੇਤ ਰਹਿ, ਬਚ ਕੇ ਰਹਿ। ਹੁਣ ਇਹਦਾ ਮਤਲਬ ਇਹ ਨਹੀਂ ਕਿ ਸੱਪ ਅੰਦਰ ਪਰਮਾਤਮਾ ਦਾ, ਸੱਪ ਨੂੰ ਗਲ ਨਾ ਲਾਵਾਂ। ਉਹ ਬਚ ਕੇ ਰਹਿਣਾ, ਸਮਝਦਾਰੀ ਵਰਤਣੀ ਹੈ, ਪਰ ਨਫ਼ਰਤ ਮੈਨੂੰ, ਕਿਉਂਕਿ ਮੈਂ ਪ੍ਰੇਮ ਨਾਲ ਭਰਪੂਰ ਹਾਂ। ਇਸ ਲਈ ਈਸ਼ਵਰ ਪ੍ਰੇਮ ਸਰੂਪ ਹੈ, ਪ੍ਰੇਮੀ ਹੋਏ ਸੋ ਪਾਏ, ਜਾ ਘਟ ਮੇ ਨਫ਼ਰਤ ਵਸੇ, ਤਾਂ ਕੇ ਨਿਕਟ ਨਾ ਜਾਏ। ਕਹਿੰਦੇ ਜਿੱਥੇ ਨਫ਼ਰਤ ਹੋਏਗੀ, ਜਿੱਥੇ ਜਲਨ ਹੋਏਗੀ, ਜਿੱਥੇ ਬੈਰ ਭਾਵਨਾ ਹੋਏਗੀ, ਪਰਮਾਤਮਾ ਕਦੀ ਉਹਦੇ ਨੇੜੇ।
ਨਹੀਂ ਜਾਂਦਾ। ਹੁਣ ਤੁਸੀਂ ਚੈੱਕ ਕਰਨਾ, ਜੇ ਪ੍ਰਭੂ ਨੂੰ ਆਪਣਾ ਬਣਾਉਣਾ ਚਾਹੁੰਦੇ ਹੋ, ਪਰਮਾਤਮਾ ਦੀਆਂ ਰਹਿਮਤਾਂ ਤੱਕ ਪਹੁੰਚਣਾ ਚਾਹੁੰਦੇ ਹੋ, ਤੇ ਅਸੀਂ ਪ੍ਰੇਮ ਦਾ ਰੂਪ ਹੋ ਕੇ ਹੀ ਪ੍ਰੇਮ ਨੂੰ ਆਪਣੇ ਰੋਮ ਰੋਮ 'ਚ ਮਹਿਸੂਸ ਕਰਕੇ ਅਸੀਂ ਉਸ ਤੱਕ ਪਹੁੰਚ ਸਕਦੇ ਹਾਂ। ਕਿੰਨਾ ਆਸਾਨ ਹੈ, ਕੋਈ ਔਖਾ ਹੈ? ਬਸ ਔਖਾ ਤਾਂ ਆਪਣੀ ਨਫ਼ਰਤ ਨੂੰ ਛੱਡਣਾ ਹੈ, ਔਖਾ ਤਾਂ ਅੰਦਰਲੀ ਬੈਰ ਭਾਵਨਾ ਨੂੰ ਛੱਡਣਾ ਹੈ। ਇਸ ਲਈ ਤਾਂ ਇੱਕ ਗੱਲ ਕਵਾਂਗੇ ਕਿ जिसके भीतर सद्गुण है, जिसके भीतर सद्गुण है, जो गुणों के साथ चलता है, वो महान है। जरा समझना, जिसके भीतर सद्गुण है, ਸਦਗੁਣ ਸਮਝਦੇ ਹੋ ਨਾ? ਅੱਛੇ ਗੁਣ, ਅੱਛੀਆਂ ਭਾਵਨਾਵਾਂ, ਅੱਛੀ ਸੋਚ, ਸਦਗੁਣ। ਇਸ ਲਈ ਦੱਸਿਆ ਕਿ जिसके भीतर सद्गुण है, जो गुणों के साथ चलता है, वो महान है, और जिसके भीतर अवगुण है, जो अवगुणों के साथ चलता है, वो ही शैतान है। ਫਰਕ ਕੀ ਹੈ ਭਗਵਾਨ ਮਹਾਨ ਔਰ ਸ਼ੈਤਾਨ ਵਿੱਚ? ਫਰਕ ਕੀ ਹੈ? ਸਿਰਫ ਨਿੱਕਾ ਜਿਹਾ ਫਰਕ ਹੈ ਕਿ ਅਗਰ ਅਸੀਂ ਆਪਣੇ ਅੰਦਰ ਅਵਗੁਣ ਲੈ ਕੇ ਬੈਠੇ ਹਾਂ ਔਰ ਅਸੀਂ ਕਿਤੇ ਵੀ ਜਾਂਦੇ ਹਾਂ, ਅਵਗੁਣਾਂ ਨਾਲ ਹੀ ਜਾਂਦੇ ਹਾਂ, ਯਾਨੀ ਆਪਣੇ ਅਵਗੁਣਾਂ ਨੂੰ ਫੈਲਾਉਂਦੇ ਜਾਂਦੇ ਹਾਂ। ਫਰਜ਼ ਕਰੋ ਇੱਕ ਬੰਦਾ ਨਫ਼ਰਤ ਲੈ ਕੇ ਬੈਠਾ, ਕ੍ਰੋਧ ਲੈ ਕੇ ਬੈਠਾ, ਕਿਤੇ ਵੀ ਜਾਂਦਾ ਗੁੱਸਾ ਕਰਦਾ ਹੀ ਜਾਂਦਾ ਹੈ, ਝਗੜਾ ਕਰਦਾ ਹੀ ਜਾਂਦਾ ਹੈ, ਆਪਣੇ ਅੰਦਰ ਦੀ ਬੁਰਾਈ ਨੂੰ ਖਿਲਾਰਦਾ ਹੀ ਜਾਂਦਾ ਹੈ। ਹੁਣ ਕਈ ਵਾਰ ਦੇਖਿਆ ਨਾ, ਇੱਕ ਬੰਦੇ ਨੂੰ ਨਸ਼ਾ ਕਰਨ ਦੀ ਆਦਤ ਹੈ, ਉਹ ਆਪ ਤਾਂ ਨਸ਼ਾ ਕਰਦਾ ਹੀ ਹੈ, ਕੋਈ ਚੰਗਾ ਭਲਾ ਹੋਵੇ, ਆ ਜਾ ਯਾਰ ਬਹਿ ਜਾ, ਤੂੰ ਵੀ ਲਾ ਲਾ ਪੈਗ। ਉਹ ਆਪਣੀ ਕਮੀ ਨੂੰ, ਆਪਣੇ ਅਵਗੁਣਾਂ ਨੂੰ, ਹਾਲਾਂਕਿ ਉਹਨੂੰ ਪਤਾ ਇਹ ਚੀਜ਼ ਜੋ ਮੈਂ ਕਰ ਰਿਹਾ ਬੁਰੀ ਹੈ, ਉਹ ਭਾਈ ਅਗਰ ਮੈਂ ਬੁਰੀ ਕਰ ਰਿਹਾ ਤਾਂ ਇਕੱਲਾ ਬਹਿ ਕੇ ਕਰਾਂ, ਕਿਸੇ ਹੋਰ ਨੂੰ ਭਾਗੀਦਾਰ। ਕਿਉਂਕਿ ਕਈ ਵਾਰ ਹੁੰਦਾ ਕੀ ਹੈ, ਜਿੱਦਾਂ ਅਸੀਂ ਕਈ ਵਾਰ ਦੱਸੀਦਾ ਕਿ ਚੰਦਰਮਾ ਨੂੰ ਦੇਖੋ ਕਿ ਚੰਦਰਮਾ ਆਪਣਾ ਪ੍ਰਕਾਸ਼ ਸਾਰੀ ਦੁਨੀਆ ਨੂੰ ਫੈਲਾਉਂਦਾ ਹੈ, ਪਰ ਆਪਣਾ ਕਲੰਕ ਆਪਣੇ ਕੋਲ ਹੀ ਰੱਖਦਾ ਹੈ। ਆਪਣੇ ਕਲੰਕ ਨੂੰ ਨਹੀਂ ਕਿਸੇ ਨੂੰ ਦਿੰਦਾ, ਪਰ ਆਪਣਾ ਪ੍ਰਕਾਸ਼, ਆਪਣੀ ਚਾਂਦਨੀ ਸਭ ਤੱਕ ਜਾਂਦੀ ਹੈ ਕਿ ਨਹੀਂ? ਇਸੇ ਤਰ੍ਹਾਂ ਤੁਸੀਂ ਵੀ ਯਾਦ ਰੱਖਣਾ, ਅਗਰ ਤੁਹਾਡੇ ਅੰਦਰ ਗੁਣ ਹੈ ਤਾਂ ਗੁਣ ਸਾਰੇ ਪਾਸੇ ਫੈਲਾਓ, ਪਰ ਅਗਰ ਤੁਹਾਡੇ ਅੰਦਰ ਕੋਈ ਕਮੀ ਹੈ, ਤੁਹਾਡੇ ਅੰਦਰ ਕੋਈ ਅਵਗੁਣ ਹੈ, ਹੁਣ ਕੋਸ਼ਿਸ਼ ਕਰੋ। ਬੰਦਾ ਕਹਿੰਦਾ ਮੈਨੂੰ ਤਮਾਕੂ ਖਾਣ ਦੀ ਆਦਤ ਹੈ, ਮੈਨੂੰ ਬੀੜੀ ਪੀਣ ਦੀ ਆਦਤ ਹੈ, ਸਿਗਰਟ ਪੀਣ ਦੀ ਆਦਤ ਹੈ, ਮੈਨੂੰ ਨਸ਼ਾ ਕਰਨ ਦੀ ਆਦਤ ਹੈ, ਤਾਂ ਭਾਈ ਇਹ ਅਵਗੁਣ ਹੈ, ਤਾਂ ਕੋਸ਼ਿਸ਼ ਕਰ ਇਕੱਲਾ ਕਰਾਂ, ਪਰਦੇ 'ਚ ਕਰਾਂ, ਜਦ ਤੱਕ ਛੁੱਟ ਨਹੀਂ ਜਾਂਦਾ। ਵੈਸੇ ਛੱਡਣ ਦੀ ਕੋਸ਼ਿਸ਼ ਕਰਾਂ, ਪਰ ਜੇ ਆਦਤ ਹੈ ਹੀ ਮੇਰੇ ਅੰਦਰ ਤਾਂ ਇਹਨੂੰ ਮੈਂ ਸਰੇਆਮ ਨਾ ਕਰਾਂ ਤਾਂ ਕਿ ਕਿਸੇ ਤੱਕ ਗਲਤ ਸੰਦੇਸ਼, ਕਿਉਂਕਿ ਮੇਰੀ ਕਮੀ ਹੈ। ਅਗਰ ਮੈਨੂੰ ਗੁੱਸਾ ਕਰਨ ਦੀ ਆਦਤ ਹੈ ਤਾਂ ਫਿਰ ਗੌਰ ਕਰੋ, ਇਕੱਲੇ ਚੱਲ ਜਾਓ ਰੂਮ ਦੇ ਵਿੱਚ, ਪਿੱਲੋ ਫਾਈਟਿੰਗ ਕਰ ਲਓ, ਯਾਨੀ ਪਿੱਲੋ ਤੇ ਗੁੱਸਾ ਕੱਢ ਲਓ। ਜੇ ਬੰਦਾ ਕਹਿੰਦਾ ਗੁੱਸੇ ਵਿੱਚੋਂ ਗਾਲਾਂ ਨਿਕਲਦੀਆਂ, ਭਾਈ ਚੱਲ ਜਾ ਬਾਥਰੂਮ 'ਚ, ਸ਼ੀਸ਼ੇ ਮੂਹਰੇ ਖੜ੍ਹ ਕੇ ਕੱਢ ਆਪਣੇ ਆਪ ਨੂੰ ਗਾਲਾਂ, ਕਿਉਂਕਿ ਕਮੀ ਤੇਰੇ ਅੰਦਰ ਹੈ, ਬੁਰਾ ਤੂੰ ਹੈ, ਤਾਂ ਗਾਲੀ ਕਿਸੇ ਹੋਰ ਨੂੰ ਦੇ ਕੇ ਉਹਦੇ ਤੱਕ ਆਪਣੀ ਗੰਦਗੀ ਕਿਉਂ ਪਹੁੰਚਾ ਰਿਹਾ ਹੈ? ਆਪਣੇ ਆਪ ਨੂੰ ਹੀ ਕੱਢ ਲੈ। ਇਸ ਲਈ ਮਹਾਨ ਔਰ ਸ਼ੈਤਾਨ ਵਿੱਚ ਫਰਕ ਕੀ ਹੈ?
जरा दोबारा दोहरा दीजिए कि जिसके भीतर सद्गुण है, जो सद्गुणों के साथ चलता है, वही, ਕਿ ਜਿਹਦੇ ਅੰਦਰ ਅੱਛੇ ਗੁਣ ਹੈ, ਜਿਹੜਾ ਜਿੱਥੇ ਵੀ ਜਾਂਦਾ ਆਪਣੇ ਅੱਛੇ ਗੁਣਾਂ ਦੇ ਨਾਲ ਜਾਂਦਾ ਹੈ, ਆਪਣੇ ਅੱਛੇ ਗੁਣਾਂ ਨੂੰ ਫੈਲਾਉਂਦਾ ਜਾਂਦਾ ਹੈ। ਅੱਛੇ ਗੁਣਾਂ ਦਾ ਮਤਲਬ ਹੈ ਉਹ ਦੇਖਦਾ ਹੈ ਕਿਸੇ ਨੂੰ ਮੇਰੀ ਹੈਲਪ ਦੀ ਲੋੜ ਹੈ, ਕਰ ਦੇਵਾਂ, ਕਿਸੇ ਨੂੰ ਮੇਰੀ ਮਦਦ ਦੀ ਲੋੜ ਹੈ, ਕੋਈ ਰਸਤਾ ਨਹੀਂ ਪਤਾ, ਰਸਤਾ ਦੱਸ ਦੇਵਾਂ, ਕੋਈ ਵਿਚਾਰਾ ਮੁਸ਼ਕਿਲ 'ਚ ਹੈ, ਜੇ ਮੇਰੇ ਰਸਤਾ ਦੱਸਣ ਨਾਲ ਕੋਈ ਹੈਲਪ ਕਰਨ ਨਾਲ ਮੁਸ਼ਕਿਲ ਨਿਕਲ, ਇਹ ਸਦਗੁਣ ਹੈ ਸਾਡੇ। ਸਮਝਦੇ ਹੋ ਕਿ ਨਹੀਂ? ਅਸੀਂ ਸਦਗੁਣਾਂ ਨਾਲ ਜਾਈਏ, ਅੱਛਾ ਬੋਲ ਬੋਲਦਿਆਂ, ਖੁਸ਼ੀ ਨੂੰ ਫੈਲਾਉਂਦਿਆਂ ਜਾਈਏ ਤਾਂ ਅੱਛੀ ਗੱਲ ਹੈ। ਫਿਰ ਅਸੀਂ ਮਹਾਨ ਹੈ, ਕਿਉਂਕਿ ਮਹਾਨ ਲੋਕ ਕਿਹਨਾਂ ਨੂੰ ਕਿਹਾ ਜਾਂਦਾ? ਜਿਨ੍ਹਾਂ ਨੇ ਰੋਂਦਿਆਂ ਹੋਇਆਂ ਨੂੰ ਹਸਾਇਆ, ਗਿਰਿਆਂ ਨੂੰ ਉਠਾਇਆ। ਕਿਸੇ ਦੇ ਜੀਵਨ 'ਚ ਦੁੱਖ ਸੀ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਇਹਦੇ ਦੁੱਖਾਂ ਨੂੰ ਦੂਰ ਕਰਨ ਦੀ, ਯਾਨੀ ਜਿੰਨੀ ਕੁ ਉਹਨਾਂ ਤੋਂ ਹੋ ਸਕਿਆ ਉਹਨਾਂ ਨੇ ਅੱਛਾ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਕੁਝ ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹ ਸਾਬਿਤ ਕਰਦੇ ਹਾਂ ਕਿ ਅਸੀਂ ਅੱਛਾਈ ਦੇ ਨਾਲ ਚੱਲ ਰਹੇ ਹਾਂ, ਅਸੀਂ ਅੱਛੇ ਗੁਣਾਂ ਦੇ ਨਾਲ ਚੱਲ ਰਹੇ ਹਾਂ। ਪਰ ਕਈ ਵਾਰ ਦੇਖਿਆ ਨਾ, ਬੰਦਾ ਤੁਰਿਆ ਤੁਰਿਆ ਜਾਂਦਾ, ਮਾੜੀ ਜਿਹੀ ਗੱਲ ਹੁੰਦੀ ਤਾਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੈ, ਝਗੜਾ ਕਰਨਾ ਸ਼ੁਰੂ ਕਰ ਦਿੰਦਾ, ਲੜਾਈ ਕਰਨਾ ਸ਼ੁਰੂ ਕਰ ਦਿੰਦਾ ਹੈ, ਜਾਂ ਜਾਂਦਾ ਜਾਂਦਾ ਪਤਾ ਕੀ ਕਰੇਗਾ? ਕਈ ਵਾਰ ਤੁਸੀਂ ਦੇਖਦੇ ਹੋ ਫਰੂਟ ਦੀ ਰੇਹੜੀ ਤੇ ਖੜਾ, ਹਾਂ ਵੀ ਭਾਅ ਕਿੱਦਾਂ? ਪਹਿਲਾਂ ਇੱਕ ਰੇਹੜੀ ਤੇ ਪੁੱਛੇਗਾ ਅੰਗੂਰਾਂ ਬਾਰੇ, ਦੋ ਚਾਰ ਅੰਗੂਰ ਤੋੜੇਗਾ, ਖਾ ਲੇਗਾ। ਫਿਰ ਅਗਲੀ ਰੇਹੜੀ ਤੇ ਜਾਏਗਾ, ਹਾਂ ਵੀ ਭਾਅ ਕਿੱਦਾਂ? ਪੰਜ ਸੱਤ ਤੋੜੇਗਾ, ਖਾ ਲੇਗਾ। ਨਾਲ ਦਾ ਕਹੇਗਾ ਭਾਈ ਲੈ ਵੀ ਲੈ, ਉਹ ਲੈਣੇ ਥੋੜੀ, ਬਸ ਸਵਾਦ ਲੈਣਾ ਥੋੜਾ ਜਿਹਾ। ਚਾਰ ਪੰਜ ਰੇਹੜੀਆਂ ਤੇ ਰੁਕੋ, ਖਾਓ, ਸਵਾਦ ਲਓ ਤਾਂ ਚਲੋ। ਕਈ ਇਦਾਂ ਦੇ ਵੀ ਹੁੰਦੇ ਆ, ਪਰ ਤੁਸੀਂ ਇਦਾਂ ਦੇ ਨਹੀਂ ਬਣਨਾ, ਕਿਉਂਕਿ ਇੱਕ ਇੱਕ ਦਾਣਾ ਜਿਹੜਾ ਅਸੀਂ ਖਾਂਦੇ ਆ ਨਾ, ਉਹਦਾ ਹਿਸਾਬ ਦੇਣਾ। ਅਗਰ ਤੁਸੀਂ ਉਹ ਖਾਧਾ ਨਾ, ਕਿਤੇ ਨਾ ਕਿਤੇ ਮੋੜਨਾ ਵੀ ਤੁਹਾਨੂੰ, ਔਰ ਜਦੋਂ ਮੋੜਨਾ ਪੈਣਾ ਕਈ ਗੁਣਾ ਜ਼ਿਆਦਾ ਮੋੜਨਾ ਪੈਣਾ, ਇਹ ਗੱਲ ਯਾਦ ਰੱਖੋ। ਇਸ ਲਈ ਆਪਣੀ ਆਦਤ ਇਹੀ ਦੱਸ ਦਈਏ, ਅਗਰ ਅਸੀਂ ਕਿਤੇ ਕਈ ਵਾਰ ਗੱਡੀ ਰੋਕਦੇ ਨਾ, ਮੂੰਗਫਲੀ ਲੈ ਲਾ ਜਾਂ ਫਲਾਨੀ ਚੀਜ਼ ਲੈ ਲਾ, ਪਰ ਪਹਿਲਾਂ ਟੇਸਟ ਕਰਨ ਵਾਸਤੇ ਲਿਆਂਦੇ ਐ। ਫਿਰ ਅਸੀਂ ਇਹਨਾਂ ਨੂੰ ਕਹੀਦਾ ਜਦੋਂ ਤੋਲ ਦੇਗਾ, ਜੇ ਅਸੀਂ ਦੋ ਦਾਣੇ ਖਾਧੇ ਤਾਂ ਤੂੰ ਦਸ ਦਾਣੇ ਕੱਢ ਕੇ ਵਾਪਸ ਰੱਖ ਕੇ ਆਈ, ਤੋਲਣ ਤੋਂ ਬਾਅਦ, ਪੈਸੇ ਦੇਣ ਤੋਂ ਬਾਅਦ, ਕਿਉਂਕਿ ਸਾਡੇ ਵੱਲੋਂ ਜ਼ਿਆਦਾ ਜਾਵੇ ਕੋਈ ਗੱਲ ਨਹੀਂ, ਪਰ ਉਹਦਾ ਇੱਕ ਵੀ ਦਾਣਾ ਅਗਰ ਵਾਧੂ ਆਂਦਾ ਹੈ, ਯਾਨੀ ਅਸੀਂ ਉੱਦਾਂ ਹੀ ਚੱਕ ਕੇ ਖਾਂਦੇ ਹਾਂ, ਉਹ ਹਰਾਮ ਹੋ ਜਾਂਦਾ ਹੈ। ਔਰ ਹਰਾਮ 'ਚ ਬਰਕਤ, ਹਰਾਮ 'ਚ ਖੁਸ਼ੀ, ਖੁਸ਼ੀ ਹਮੇਸ਼ਾ ਹੱਕ ਹਲਾਲ 'ਚ ਹੀ ਹੈ। ਖੁਸ਼ੀ ਹਮੇਸ਼ਾ ਤੰਦਰੁਸਤੀ। ਤਾਂ ਹੀ ਤਾਂ ਕਹਿੰਦੇ ਰੱਬ ਦੇ ਨਾਂ ਤੇ ਦਈਏ ਤਾਂ ਬਰਕਤ ਹੈ, ਪਰ ਕਿਸੇ ਦਾ ਹੱਕ ਖਾਈਏ ਤਾਂ, ਜੇ ਅਸੀਂ ਫਰਜ਼ ਕਰੋ ਕਰੋੜਾਂ ਦੇ ਮਾਲਕ ਹੈ ਨਾ, ਪਰ ਕਿਸੇ ਦਾ ਹੱਕ ਖਾਂਦੇ ਆ, ਉਹ ਕਰੋੜਾਂ ਵੀ ਸੁਆਹ ਹੋ ਜਾਂਦੇ ਹੈ। ਤਾਂ ਅਗਰ ਅਸੀਂ ਥੋੜਾ ਅੱਜ ਸਾਡੇ ਕੋਲ, ਪਰ ਕਿਸੇ ਨੂੰ ਅਸੀਂ ਨੇਕੀ ਦੇ ਪਾਸੇ ਲਾਉਂਦੇ ਆ, ਰੱਬ ਦੇ ਰਸਤੇ ਦਿੰਦੇ ਆ, ਤਾਂ ਥੋੜਾ ਵੀ ਬਰਕਤ ਨਾਲ ਬਹੁਤਾ ਹੋਣਾ ਸ਼ੁਰੂ। ਇਸ ਲਈ ਉਹ ਬੀਜ ਬੋ ਜੋ ਬਰਕਤ ਲਿਆਣ, ਖੁਸ਼ੀਆਂ ਲਿਆਣ, ਕਾਮਯਾਬੀ ਲਿਆਣ, ਜੋ ਸਾਡੇ ਜੀਵਨ ਤੇ ਦੁੱਖ ਭਰ ਦੇਣ, ਐਸੀ ਚੀਜ਼ਾਂ ਤੋਂ ਬਚੋ। ਇਸ ਲਈ ਇੱਥੇ ਇੱਕ ਲਾਈਨ ਹੋਰ ਦੁਹਰਾਵਾਂਗੇ, ਇਹਨੂੰ ਵੀ ਯਾਦ ਰੱਖਣਾ ਕਿ ਜੇ ਪੁੱਛਿਆ ਜਾਵੇ ਨਾ ਕਿ ਮੂਰਖ ਵਿੱਚ ਔਰ ਬੁੱਧੀਮਾਨ 'ਚ ਫਰਕ ਕੀ ਹੈ, ਕੋਈ ਪੁੱਛੇ ਮੂਰਖ ਔਰ ਬੁੱਧੀਮਾਨ ਚ, ਤੇ ਅਸੀਂ ਇੱਕੋ ਹੀ ਗੱਲ ਕਹਿਣਾ ਚਾਹਾਂਗੇ, ਮੂਰਖ ਉਹ ਹੈ, मूर्ख वो है जो उस काम को मजे और खुशी के लिए करता है जो उसे बीमार, कमजोर, दुखी और असफल बनाता है। ਮੂਰਖ ਆਦਮੀ ਉਹ ਹੈ ਜਿਹੜਾ ਉਸ ਕੰਮ ਨੂੰ ਖੁਸ਼ੀ ਲਈ, ਮਜ਼ੇ ਲਈ ਕਰਦਾ ਹੈ, ਜਿਹੜਾ ਕਿ ਪਤਾ ਹੈ ਉਹਨੂੰ ਇਹ ਕੰਮ ਮੈਨੂੰ ਬਿਮਾਰ, ਦੁਖੀ, ਅਸਫਲ ਔਰ ਕਮਜ਼ੋਰ ਬਣਾਉਣ ਵਾਲਾ ਹੈ, ਪਰ ਫਿਰ ਵੀ ਉਹ ਮਜ਼ੇ ਦੀ ਖਾਤਰ ਕਰਦਾ ਹੈ। ਜਿੱਦਾਂ ਬੰਦਾ ਕਹਿੰਦਾ, ਉਹ ਲੈ ਵੀ ਆ ਨਸ਼ਾ ਕਰਕੇ ਬੜਾ ਮਜ਼ਾ ਆਉਂਦਾ ਹੈ, ਪਰ ਪਤਾ ਇਹ ਇਹ ਨਸ਼ਾ ਮੈਨੂੰ ਦੁਖੀ ਵੀ ਕਰੇਗਾ, ਮੈਨੂੰ ਕਮਜ਼ੋਰ ਵੀ ਬਣਾਏਗਾ, ਮੇਰੀ ਤਾਕਤ ਵੀ ਖਤਮ ਹੋਏਗੀ, ਮੇਰੇ ਸੁੱਖ ਵੀ ਜਾਣਗੇ, ਮੈਨੂੰ ਬਿਮਾਰੀ ਵੀ ਲੱਗੇਗੀ, ਪਰ ਫਿਰ ਵੀ ਉਹ ਯਾਰ ਮਜ਼ਾ ਹੀ ਬੜਾ, ਤੂੰ ਵੀ ਕਰਕੇ ਦੇਖ। ਉਹ ਸਿਰਫ ਆਪਣੀ ਖੁਸ਼ੀ ਵਾਸਤੇ, ਆਪਣੇ ਮਜ਼ੇ ਵਾਸਤੇ, ਚਲੋ ਬਈ ਉਹ ਫਲਾਣੇ ਪੱਬਾਂ ਕਲੱਬਾਂ ਜਾ ਕੇ ਡਾਂਸ ਕਰੀ, ਬੜਾ ਮਜ਼ਾ ਆਉਂਦਾ ਹੈ। ਸਮਝਦੇ ਹੋ? ਮੂਰਖ ਉਹ ਹੈ ਜਿਹੜਾ ਕੰਮ ਕੋਈ ਵੀ ਕਰਦਾ ਆਪਣੇ ਮਜ਼ੇ ਵਾਸਤੇ। मूर्ख वो है जो उस काम को अपने मजे और खुशी के लिए करता है जो उसे बीमार, कमजोर, असफल और दुखी बनाता है। और बुद्धिमान कौन है? बुद्धिमान वो है जो उस काम को मजे और खुशी से करता है जो उसे सफल, सुखी, शक्तिशाली और सेहतमंद बनाता है। ਸਮਝਦਾਰ ਔਰ ਮੂਰਖ ਵਿੱਚ ਫਰਕ ਕੀ ਹੈ? ਹੁਣ ਇੱਥੇ ਇਹ ਲਾਈਨਾਂ ਇੱਕੋ ਹੀ ਹੈ, ਪਰ ਸਿਰਫ ਇੱਕ ਚੀਜ਼ ਦਾ ਅੰਤਰ ਹੈ। ਉਹੀ ਅੰਤਰ ਦੱਸਣਾ ਚਾਹੁੰਦੇ ਹਾਂ ਕਿ मूर्ख उस काम को मजे और खुशी के लिए करता है जो उसे दुखी, असफल बनाता है, और समझदार, बुद्धिमान उस काम को मजे और खुशी से करता है। ਉਹ ਕੇ लिए, ਇਹ ਸੇ। ਜਿੱਦਾਂ ਹੁਣ ਫਰਜ਼ ਕਰੋ ਤੁਸੀਂ ਸਤਸੰਗ 'ਚ ਬੈਠੇ ਹੋ, ਤੁਹਾਨੂੰ ਪਤਾ ਸਤਸੰਗ 'ਚ ਬੈਠਣਾ ਮੇਰੀ ਸਿਹਤ ਵਾਸਤੇ ਵੀ ਅੱਛਾ ਹੈ, ਮੇਰੀ ਕਾਮਯਾਬੀ ਵਾਸਤੇ ਵੀ ਅੱਛਾ ਹੈ, ਮੇਰੀਆਂ ਖੁਸ਼ੀਆਂ ਵਾਸਤੇ ਵੀ ਅੱਛਾ ਹੈ। ਇਸ ਲਈ ਇਹ ਕੰਮ ਅੱਛਾ ਹੈ ਤੇ ਇਹਨੂੰ ਮੈਂ ਮਜ਼ੇ ਨਾਲ ਕਰਨਾ ਹੈ, ਖੁਸ਼ੀ ਨਾਲ ਕਰਨਾ, ਕਿ ਬੰਦਾ ਕਹੇ ਸਤਸੰਗ 'ਚ ਬਹਿ ਕੇ ਮਜ਼ਾ, ਸਤਸੰਗ 'ਚ ਬਹਿ ਕੇ ਮੈਨੂੰ ਬੜੀ ਖੁਸ਼ੀ। ਇਸ ਲਈ ਬੁੱਧੀਮਾਨ ਉਹ ਹੈ ਕਿ ਉਹ ਉਹਨਾਂ ਕੰਮਾਂ ਨੂੰ ਮਜ਼ੇ ਔਰ ਖੁਸ਼ੀ ਨਾਲ ਕਰਦਾ ਹੈ ਜਿਹੜੇ ਕੰਮਾਂ 'ਚ ਸਫਲਤਾ ਹੈ, ਜਿਹੜੇ ਕੰਮਾਂ 'ਚ ਤਾਕਤ ਹੈ, ਜਿਹੜੇ ਕੰਮਾਂ 'ਚ ਸਿਹਤ ਹੈ, ਔਰ ਜਿਹੜੇ ਕੰਮ ਨੂੰ ਸਫਲਤਾ ਦੀ ਤਰਫ, ਸੁੱਖਾਂ ਦੀ ਤਰਫ ਲੈ ਕੇ ਜਾਣ ਵਾਲੇ, ਉਹ ਉਹਨਾਂ ਨੂੰ ਮਜ਼ੇ ਨਾਲ ਕਰਦਾ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਕੋਈ ਸਾਨੂੰ ਪੁੱਛੇ, ਮਾਲਕੋ ਤੁਹਾਨੂੰ ਕਿਹੜੀ ਚੀਜ਼ ਮਜ਼ਾ ਆਉਂਦਾ ਹੈ? ਅਸੀਂ ਕਹਾਂਗੇ ਸਾਨੂੰ ਮਜ਼ਾ ਆਉਂਦਾ ਮੈਡੀਟੇਸ਼ਨ ਕਰਨ 'ਚ, ਸਾਨੂੰ ਮਜ਼ਾ ਆਉਂਦਾ ਸਤਸੰਗ 'ਚ, ਸਾਨੂੰ ਮਜ਼ਾ ਆਉਂਦਾ ਐਕਸਰਸਾਈਜ਼ ਕਰਨ 'ਚ। ਅਸੀਂ ਇਹ ਕੰਮ ਚੌਵੀ ਘੰਟੇ ਲਗਾਤਾਰ ਕਰ ਸਕਦੇ ਹਾਂ। ਯਾਨੀ ਸਤਸੰਗ ਤੁਸੀਂ ਕਹੋ ਨਾ ਚੌਵੀ ਘੰਟੇ ਬਿਨਾਂ ਰੁਕੇ ਕਰਨਾ, ਕਰ ਸਕਦੇ, ਕਿਉਂਕਿ ਸਾਡਾ ਖੁਸ਼ ਸਾਡੀ ਖੁਸ਼ੀ ਹੈ, ਮਜ਼ਾ ਹੈ। ਔਰ ਤੁਸੀਂ ਕਹੋ ਮੈਡੀਟੇਸ਼ਨ, ਮਾਲਕੋ ਧਿਆਨ ਤੇ ਕਿੰਨੀ ਦੇਰ ਬਹਿ ਸਕਦੇ ਹਾਂ? ਇਹ ਕਹਿਣਾ ਸਾਡਾ ਮਜ਼ਾ ਹੈ, ਸਾਡੀ ਖੁਸ਼ੀ ਹੈ, ਅਸੀਂ ਸਾਰਾ ਦਿਨ ਰਾਤ ਬਹਿ ਸਕਦੇ ਹਾਂ ਬਿਨਾਂ ਥੱਕੇ, ਬਿਨਾਂ ਥੱਕੇ, ਬਿਨਾਂ ਕਿਹਾ ਹਾਏ ਸਾਡੇ ਲੱਤ ਦੁਖਦੀ, ਗੋਡੇ ਨਹੀਂ। ਇੰਨਾ ਆਨੰਦ ਆਉਂਦਾ ਹੈ ਬੈਠਣ 'ਚ ਕਿ ਸਾਨੂੰ ਤਾਂ ਉੱਠਣ ਵਾਸਤੇ ਅਲਾਰਮ ਲਾਣਾ ਪੈਂਦਾ ਹੈ। ਸੱਚੀ ਗੱਲ ਹੈ।
ਕਿ ਬੰਦਾ ਕਹਿੰਦਾ ਜੀ ਮੈਂ ਨੀਂਦ ਤੋਂ ਜਾਗਣ ਵਾਸਤੇ ਅਲਾਰਮ ਲਾਉਂਦਾ ਹਾਂ, ਪਰ ਅਸੀਂ ਜਦੋਂ ਬੈਠੀਦਾ ਨਾ ਤਾਂ ਸਾਨੂੰ ਮੋਬਾਈਲ ਅਲਾਰਮ ਇਸ ਲਈ ਲਾ ਕੇ ਬੈਠਣਾ ਪੈਂਦਾ ਕਿ ਟਾਈਮ ਨਾਲ ਉੱਠ ਜਾਈਏ ਅਸੀਂ, ਕਿਤੇ ਇਹ ਨਾ ਹੋਵੇ ਕਿ ਉਧਰ ਸਤਸੰਗ ਦਾ ਟਾਈਮ ਹੋਇਆ ਤਾਂ ਅਸੀਂ ਬੈਠੇ ਹੋਏ ਹਾਂ, ਤਾਂ ਸੰਗਤ ਇੰਤਜ਼ਾਰ ਕਰ ਰਹੀ ਹੋਵੇ ਕਿ ਬਾਰਾਂ ਵੱਜ ਗਏ, ਮਾਲਕ ਆਏ ਨਹੀਂ। ਸੱਚੀ ਗੱਲ ਦੱਸ ਰਹੇ ਤੁਹਾਨੂੰ, ਕਿਉਂਕਿ ਧਿਆਨ ਦੇ ਵਿੱਚ। ਔਰ ਤੀਸਰੀ ਚੀਜ਼, ਅਸੀਂ ਜਦੋਂ ਐਕਸਰਸਾਈਜ਼ ਸ਼ੁਰੂ ਕਰ ਦਈਏ ਨਾ ਤਾਂ ਲੋਕ ਕਹਿੰਦੇ ਐਕਸਰਸਾਈਜ਼ ਕਰਨ ਅਸੀਂ ਥੱਕਦੇ ਹਾਂ, ਪਰ ਸਾਨੂੰ ਲੱਗਦਾ ਸਾਡੀ ਐਨਰਜੀ ਹੋਰ ਵੀ। ਆ ਨੌਜਵਾਨ ਖੜੇ ਖੜੇ, ਮਾਲਕੋ ਦੋ ਘੰਟੇ ਹੋ ਗਏ, ਬਸ ਕਰੋ ਹੁਣ। ਉਹੀ ਕਹਾ ਸਾਨੂੰ ਤਾਂ ਹੁਣ ਲੱਗਦਾ ਕਿ ਐਨਰਜੀ ਹੋਰ ਆ ਰਹੀ ਹੈ, ਹਾਲੇ ਹੋਰ ਲਾਣਾ। ਇਹ ਖੜੇ ਖੜੇ ਥੱਕ ਜਾਂਦੇ ਐ, ਪਰ ਅਸੀਂ ਕਰਦਿਆਂ ਹੋਇਆਂ। ਔਰ ਇਹ ਵੀ ਨਹੀਂ ਕਿ ਇੱਕ ਸੈੱਟ ਲਾਇਆ, ਇੱਕ ਐਕਸਰਸਾਈਜ਼ ਕੀਤੀ ਤਾਂ ਪੰਜ ਮਿੰਟ ਬਹਿ ਗਏ, ਰੈਸਟ ਨਹੀਂ। ਅਸੀਂ ਬਿਨਾਂ ਰੈਸਟ ਤੋਂ ਲਗਾਤਾਰ, ਕਿਉਂਕਿ ਆਨੰਦ ਹੈ ਸਾਡਾ, ਸਾਡੀ ਖੁਸ਼ੀ ਹੈ। ਜਿਹੜੀ ਚੀਜ਼ 'ਚ ਸਾਡਾ ਫਾਇਦਾ ਹੈ ਉਹ ਚੀਜ਼ ਨੂੰ ਕਰੋ ਖੁਸ਼ੀ ਦੇ ਨਾਲ, ਮਜਬੂਰੀ ਨਾਲ ਨਹੀਂ। ਪਰ ਅੱਜ ਮੂਰਖ ਬੰਦਾ ਕੀ ਕਰਦਾ? ਮੂਰਖ ਉਹਨਾਂ ਚੀਜ਼ਾਂ 'ਚ ਮਜ਼ਾ ਲੈਂਦਾ ਹੈ, ਮੂਰਖ ਉਹਨਾਂ ਚੀਜ਼ਾਂ 'ਚ ਖੁਸ਼ੀ ਲੈਂਦਾ ਹੈ ਜਿਹੜੀਆਂ ਉਹਨੂੰ ਬਰਬਾਦ ਕਰਨ ਵਾਲੀਆਂ ਹੈ। ਕਰਦਾ ਕਿ ਨਹੀਂ? ਆ ਲੈ ਵੀ ਉਹ ਸਿਗਰਟ ਪੀ ਕੇ ਮਜ਼ਾ ਆ ਗਿਆ, ਤੂੰ ਵੀ ਪੀ ਕੇ ਦੇਖ। ਹਾਲਾਂਕਿ ਪਤਾ ਇਹ ਚੀਜ਼ ਫੇਫੜਿਆਂ ਦਾ ਕੈਂਸਰ ਬਣਦੀ ਹੈ, ਇਹ ਚੀਜ਼ ਕਮਜ਼ੋਰ ਕਰਨ ਵਾਲੀ ਹੈ। ਦੱਸਣਾ ਚਾਹੁੰਦੇ ਆ ਤੁਹਾਨੂੰ, ਇਹ ਤਾਂ ਆਪਣੀ ਆਪਣੇ ਜੀਵਨ ਦਾ ਐਕਸਪੀਰੀਅੰਸ ਦੱਸਿਆ। ਹੁਣ ਤੁਹਾਨੂੰ ਤੁਸੀਂ ਆਪਣਾ ਦੇਖੋ ਕਿ ਤੁਹਾਨੂੰ ਕਿਹੜੀ ਚੀਜ਼ ਮਜ਼ਾ ਆਉਂਦਾ। ਹਾਂ, ਬੰਦਾ ਕਹੇ ਮੈਨੂੰ ਸਤਸੰਗ 'ਚ ਮਜ਼ਾ ਆਉਂਦਾ ਹੈ, ਅੱਛਾ ਹੈ। ਮੈਨੂੰ ਰੀਡਿੰਗ ਵਿੱਚ, ਅੱਛੀ ਕਿਤਾਬ ਪੜ੍ਹਨ 'ਚ ਮਜ਼ਾ ਆਉਂਦਾ ਹੈ, ਅੱਛਾ ਹੈ। ਮੈਨੂੰ ਵੀ ਸੈਰ ਕਰਨ 'ਚ ਮਜ਼ਾ ਆਉਂਦਾ ਹੈ, ਅੱਛਾ ਹੈ। ਪਰ ਜੇ ਬੰਦਾ ਕਹੇ ਜੀ ਮੈਨੂੰ ਦਾਰੂ 'ਚ ਮਜ਼ਾ ਆਉਂਦਾ ਹੈ, ਇਹ ਮੂਰਖ ਹੈ। ਇਹ ਉਹਨਾਂ ਚੀਜ਼ਾਂ 'ਚ ਮਜ਼ਾ ਲੈ ਰਿਹਾ ਜਿਹੜੀਆਂ ਕਿ ਬਰਬਾਦ। ਮੈਨੂੰ ਜੂਏ 'ਚ ਮਜ਼ਾ ਆਉਂਦਾ ਹੈ, ਸਮਝਦੇ ਹੋ ਕਿ ਨਹੀਂ? ਲੈ ਵੀ ਆ ਜਾ, ਜੂਆ ਖੇਡ ਕੇ ਬੜਾ ਮਜ਼ਾ ਆਉਂਦਾ ਮੈਨੂੰ, ਖੁਸ਼ੀ ਜੂਏ 'ਚ ਮਿਲਦੀ ਹੈ ਮੈਨੂੰ, ਖੁਸ਼ੀ ਆ ਨਿੰਦਿਆ 'ਚ ਮਿਲਦੀ ਹੈ ਮੈਨੂੰ, ਮਜ਼ਾ ਹੀ ਕਿਸੇ ਦੀ ਨਿੰਦਿਆ ਕਰਨ 'ਚ ਆਉਂਦਾ ਹੈ। ਸੋ ਮੂਰਖ ਉਹਨਾਂ ਚੀਜ਼ਾਂ 'ਚ ਮਜ਼ਾ ਲੈਂਦਾ ਹੈ, ਉਹਨਾਂ ਚੀਜ਼ਾਂ 'ਚ ਖੁਸ਼ੀ ਲੈਂਦਾ ਹੈ ਜਿਹੜੀਆਂ ਉਹਨੂੰ ਬਰਬਾਦ ਕਰਨ ਵਾਲੀਆਂ ਹੈ, ਜਿਹੜੀਆਂ ਉਹਨੂੰ ਬਿਮਾਰ ਕਰਨ ਵਾਲੀਆਂ, ਜਿਹੜੀਆਂ ਉਹਨੂੰ ਕਮਜ਼ੋਰ ਕਰਨ ਵਾਲੀਆਂ ਹੈ, ਜਿਹੜੀਆਂ ਉਹਨੂੰ ਦੁਖੀ ਕਰਨ ਵਾਲੀਆਂ ਹੈ। ਇਸ ਲਈ ਅੱਜ ਤੋਂ ਅਸੀਂ ਮੂਰਖਤਾ ਨੂੰ ਤਿਆਗਣਾ ਹੈ ਤਾਂ ਸਮਝਦਾਰੀ ਨੂੰ ਅਪਣਾਉਣਾ ਹੈ। ਅੱਜ ਤੋਂ ਤੁਸੀਂ ਵੀ ਕੀ ਕਹਿਣਾ ਹੈ? ਮੈਨੂੰ ਕਾਹ 'ਚ ਮਜ਼ਾ ਆਉਂਦਾ ਹੈ? ਮੈਨੂੰ ਮਾਲਕ ਦੇ ਨਾਮ 'ਚ ਮਜ਼ਾ ਆਉਂਦਾ ਹੈ। ਅਸੀਂ ਤਾਂ ਤੁਹਾਨੂੰ ਕਹਿੰਦਾ ਨਾ ਜਦੋਂ ਸਤਸੰਗ ਹੁੰਦਾ ਹੈ ਕਿ ਕਹਿ ਦੋ ਮਜ਼ਾ। ਔਰ ਇਹ ਉਹਨੂੰ ਹੀ ਆਣਾ ਹੈ ਜਿਹੜਾ ਸਮਝਦਾਰ ਹੋਏਗਾ ਕਿ ਮੈਂ ਉਸ ਚੀਜ਼ ਦਾ ਮਜ਼ਾ ਲੈ ਰਿਹਾ ਹਾਂ, ਉਹ ਜਿਹੜੀ ਚੀਜ਼ ਮੈਨੂੰ ਫਾਇਦਾ ਦੇਣ ਵਾਲੀ। ਕਿਉਂਕਿ ਜਦੋਂ ਅਸੀਂ ਅੱਛੀਆਂ ਚੀਜ਼ਾਂ 'ਚ ਮਜ਼ਾ ਲੈਣਾ ਸ਼ੁਰੂ ਕਰ ਦਿੱਤਾ ਨਾ, ਤਾਂ ਸਾਡੇ ਮਨ ਨੇ ਬਾਰ-ਬਾਰ ਕਹਿਣਾ ਉਹ ਚੱਲ ਕਰੀਏ, ਚੱਲ ਕਰੀਏ, ਉਹ 'ਚ ਮਜ਼ਾ ਹੀ ਬੜਾ ਆਉਂਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਜਿਹਨੂੰ ਸਤਸੰਗ 'ਚ ਮਜ਼ਾ ਆਏਗਾ ਉਹਨੇ ਪਤਾ ਕੀ ਕਹਿਣਾ ਹੈ? ਉਹ ਅੱਜ ਸੁਣਿਆ, ਚੱਲ ਕੱਲ੍ਹ ਨੂੰ ਫੇਰ ਸੁਣੀਏ। ਤਾਂ ਜਿਹਨੂੰ ਨਹੀਂ ਮਜ਼ਾ ਆਉਂਦਾ, ਲੈ ਉਹ ਸੁਣਿਆ ਤਾਂ ਸੀ ਪਿਛਲੇ ਹਫਤੇ, ਹੁਣ ਫੇਰ ਜਾਣਾ ਉੱਥੇ। ਫਿਲਮ ਭਾਵੇਂ ਰੋਜ਼ ਦੇਖ ਲਈਏ, ਆ ਨਵੀਂ ਫਿਲਮ ਲੱਗੀ ਹੈ, ਸਮਝਦੇ ਹੋ ਕਿ ਨਹੀਂ? ਉਹ ਚੱਲ ਦੇਖਣ ਚੱਲੀਏ, ਕਿਉਂਕਿ ਉੱਥੇ ਟਾਈਮ ਵੀ ਖਰਾਬ ਹੋ ਰਿਹਾ ਹੈ। ਤੋ ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਤੁਸੀਂ ਸਮਝ ਗਏ ਹੋ ਕਿ ਨਹੀਂ?
ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਅਸੀਂ ਗੱਲ ਜਿੰਨੀ ਮਰਜ਼ੀ ਗਹਿਰੀ ਕਹਿ ਦਈਏ, ਗੱਲ ਤਾਂ ਹੈ ਕਿ ਇਨਸਾਨ ਸਮਝ ਲਵੇ ਤਾਂ ਮਜ਼ਾ ਫੇਰ ਹੀ। ਇਸ ਲਈ ਮੂਰਖ ਔਰ ਸਮਝਦਾਰ 'ਚ ਫਰਕ ਕੀ ਹੈ? मूर्ख उन कामों में मजा लेता है। मूर्ख को जरा ਹੁਣ गौर करना, मूर्ख वो उस काम को करता है जो उसे कमजोर, दुखी, बीमार और असफल करते हैं। और बुद्धिमान उन कामों में मजा लेता है, उन कामों को मजे से करता है जो उसे सफल, सुखी और सेहतमंद और शक्तिशाली।